ਉਹ ਧੀ ਨਾਲ ਹੁੰਦੇ ਜਿਹੜੇ ਵਿਤਕਰੇ, ਧੀ ਨਾਲ ਹੁੰਦੇ ਜਿਹੜੇ ਵਿਤਕਰੇ, ਮੈਂ ਕਿਸ ਤਰ੍ਹਾਂ ਕਰਾਂ ਬਿਆਨ। ਧੀ ਨਾਲ ਹੁੰਦੇ ਜਿਹੜੇ ਵਿਤਕਰੇ, ਮੈਂ ਕਿਸ ਤਰ੍ਹਾਂ ਕਰਾਂ ਬਿਆਨ। ਇੱਕ ਛੋਟੀ ਜਿਹੀ ਜਾਨ ਦੀ, ਇੱਕ ਛੋਟੀ ਜਿਹੀ ਜਾਨ ਦੀ, ਖੋਹ ਲੈਂਦੇ ਨੇ ਕਿੰਜ ਮੁਸਕਾਨ, ਖੋਹ ਲੈਂਦੇ ਨੇ ਕਿੰਜ ਮੁਸਕਾਨ। ਫੁੱਲ ਦੋ ਵਿੱਚ ਫੁਲਵਾੜੀ, ਫੁੱਲ ਦੋ ਵਿੱਚ ਫੁਲਵਾੜੀ, ਤੇ ਮਾਲੀ ਮਾਲਣ ਮਹਾਨ, ਤੇ ਮਾਲੀ ਮਾਲਣ ਮਹਾਨ। ਧੀ ਗੋਲੀ ਵਾਂਗ ਨੇ ਰੱਖਦੇ, ਧੀ ਗੋਲੀ ਵਾਂਗ ਨੇ ਰੱਖਦੇ, ਤੇ ਪੁੱਤ ਰਾਜੇ ਸਮਾਨ, ਤੇ ਪੁੱਤ ਰਾਜੇ ਸਮਾਨ। ਧੀ ਨੂੰ ਫੋਕੀ ਚਾਹ ਦਿੰਦੇ, ਧੀ ਨੂੰ ਫੋਕੀ ਚਾਹ ਦਿੰਦੇ, ਤੇ ਪੁੱਤ ਨੂੰ ਬਿਸਕੁਟ ਖਾਣ, ਤੇ ਪੁੱਤ ਨੂੰ ਬਿਸਕੁਟ ਖਾਣ, ਤੇ ਪੁੱਤ ਨੂੰ ਬਿਸਕੁਟ ਖਾਣ। ਇਹ ਤੁਸੀਂ ਜੋ ਬੰਦ ਸੁਣਿਆ ਕਵਿਤਾ ਦਾ, ਉਹ ਸੁਣ ਡਾਈ ਰਾਮ ਪਿਆਰੀਏ ਦਾ ਦੂਜਾ ਹਿੱਸਾ ਸੀ। ਸੋ ਲਾਈਕ, ਸ਼ੇਅਰ, ਕਮੈਂਟ ਕਰਨ ਲਈ ਧੰਨਵਾਦ। ਸੋ Sarbjit sangrurvi ਆਪ ਜੀ ਨੂੰ ਫਿਰ ਬੇਨਤੀ ਕਰਦਾ ਹੈ ਕਿ ਤੁਸੀਂ ਅਗਰ ਬਹੁਤ ਸਾਰੀਆਂ ਰਚਨਾਵਾਂ ਸੁਣੀਆਂ ਹਨ, ਤੁਹਾਨੂੰ ਕੋਈ ਪਸੰਦ ਆਈ ਹੈ ਤਾਂ ਤੁਸੀਂ WhatsApp ਵੀ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਧੰਨਵਾਦ। ਹੋ ਗਾਉਂਦੇ ਰਹਾਂਗੇ ਜਦ ਤੱਕ ਹੈਗਾ ਸਾਡੇ ਵਿੱਚ ਸਾਹ, ਗਾਉਂਦੇ ਰਹਾਂਗੇ ਜਦ ਤੱਕ ਹੈਗਾ ਸਾਡੇ ਵਿੱਚ ਸਾਹ। ਇਹ ਗੱਲ ਵੱਖਰੀ ਹੈਗੀ ਐ, ਨਾ ਮਿਲੇ ਸਾਨੂੰ ਕੋਈ ਰਾਹ। ਇਹ ਗੱਲ ਵੱਖਰੀ ਹੈ, ਨਾ ਮਿਲੇ ਕੋਈ ਸਾਨੂੰ ਰਾਹ। ਗਾਉਂਦੇ ਰਹਾਂਗੇ, ਗਾਉਂਦੇ ਰਹਾਂਗੇ।